ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਦੋ ਦੋਸਤ ਹੁੰਦੇ ਆ, ਬਹੁਤ ਪੱਕੇ ਦੋਸਤ ਹੁੰਦੇ ਆ ਆਪਸ ਵਿੱਚ ਦੀ, ਅਤੇ ਉਹ ਰਲ ਕੇ ਨਾ ਵਿਉਂਤ ਬਣਾਉਂਦੇ ਆ ਵੀ ਆਪਾਂ ਇੱਕ ਰੈਸਟੋਰੈਂਟ ਖੋਲ੍ਹ ਲਈਏ। ਉਹ ਇੱਕ ਰੈਸਟੋਰੈਂਟ ਖੋਲ੍ਹ ਲੈਂਦੇ ਆ। ਰੈਸਟੋਰੈਂਟ ਦੇ ਵਿੱਚ ਬਹੁਤ ਪੈਸਾ ਬਣਦਾ। ਪੈਸਾ ਬਣਨ ਨਾਲ ਉਹ ਜ਼ਮੀਨਾਂ ਵੀ ਖਰੀਦ ਲੈਂਦੇ ਆ ਅਤੇ ਪਲਾਟ ਵੀ ਖਰੀਦ ਲੈਂਦੇ ਆ। ਇਹ ਵੇਖ ਕੇ ਨਾ ਇੱਕ ਦਿਨ ਇੱਕ ਦੋਸਤ ਦੇ ਮਨ ਦੇ ਵਿੱਚ ਆਇਆ ਵੀ ਜੇ ਇਹ ਨਾ ਹੋਵੇ ਤਾਂ ਮੈਂ ਸਾਰੇ ਦੇ ਸਾਰੇ ਪਲਾਟ ਮੇਰੇ ਹੀ ਬਣਨੇ ਸੀਗੇ, ਅਤੇ ਕਿਉਂ ਨਾ ਮੈਂ ਇਹਨੂੰ ਨਿਬੇੜਦਾ ਅਤੇ ਇਹ ਸਾਰੇ ਪਲਾਟ ਜਿਹੜੇ ਸਾਂਝੇ ਲਏ ਆ ਮੇਰੇ ਇਕੱਲੇ ਦੇ ਹੀ ਹੋ ਜਾਣਗੇ। ਉਹਨਾਂ ਨੇ ਜੀ ਇੱਕ ਦਿਨ ਉਸ ਦੇ ਨਾਲ ਸ਼ਰਾਬ ਪੀਂਦੇ ਪੀਂਦੇ ਉਹਨੇ ਉਸ ਨੂੰ ਜ਼ਹਿਰ ਦੇ ਤਾ। ਉਹ ਵਿਚਾਰਾ ਉੱਥੇ ਹੀ ਮਰ ਗਿਆ। ਸਾਰੀ ਜਾਇਦਾਦ ਉਸ ਬੰਦੇ ਦੇ ਹੱਥ ਵਿੱਚ ਆ ਗਈ। ਹੱਥ ਵਿੱਚ ਆ ਗਈ ਅਤੇ ਉਹਦਾ ਫਿਰ ਵਿਆਹ ਵੀ ਹੋ ਜਾਂਦਾ ਅਤੇ ਉਹਦੇ ਲੜਕਾ ਹੁੰਦਾ। ਜਦੋਂ ਲੜਕਾ ਹੁੰਦਾ ਤਾਂ ਲੜਕਾ ਨਾ ਇੰਨਾ ਬਿਮਾਰ ਹੋ ਜਾਂਦਾ, ਬਾਹਰਲੇ ਦੇਸ਼ਾਂ ਤੱਕ ਵੀ ਉਹਦਾ ਉਹਨਾਂ ਨੂੰ ਇਲਾਜ ਕਰਾਉਣਾ ਪੈਂਦਾ, ਪਰ ਇਲਾਜ ਨਹੀਂ ਹੁੰਦਾ। ਇਲਾਜ ਨਹੀਂ ਹੁੰਦਾ ਤਾਂ ਉਹ ਉਹ ਡਾਕਟਰ ਕਹਿੰਦੇ ਵੀ ਸਾਡੇ ਤਾਂ ਹੱਥ ਖੜ੍ਹੇ ਹੋ ਗਏ। ਸਾਰੀ ਤਾਂ ਉਹ ਜ਼ਮੀਨ ਵੇਚ ਦਿੰਦਾ, ਸਾਰੀ ਜਿਹੜੀ ਉਹਨੇ ਆਪਦੇ ਰੈਸਟੋਰੈਂਟ ਖੋਲ੍ਹਿਆ ਸੀ ਉਹ ਵੀ ਵਿਕ ਗਿਆ। ਮੁੰਡੇ ਦਾ ਇਲਾਜ ਨਾ ਹੋਇਆ। ਆਖਰ ਉਹ ਕਹਿੰਦੇ ਇਹਨੂੰ ਘਰੇ ਲੈ ਜਾਓ, ਜਾ ਕੇ ਇਹਦੀ ਸੇਵਾ ਕਰੋ। ਜਦੋਂ ਘਰੇ ਬੱਚੇ ਨੂੰ ਲਿਆਏ ਅਤੇ ਬੱਚੇ ਖੇਡਦੇ ਵੇਖ ਕੇ ਉਹ ਬੱਚਾ ਕਹਿੰਦਾ, ਪਾਪਾ ਆਪਣੇ ਤੋਂ ਕੀ ਗੁਨਾਹ ਹੋਇਆ ਵੀ ਸਾਰਿਆਂ ਦੇ ਬੱਚੇ ਖੇਡ ਰਹੇ ਆ, ਵਧੀਆ ਹੱਸਦੇ ਖੇਡਦੇ, ਮੈਂ ਹੀ ਐਂ ਕਾਹਤੋਂ ਪਿਆ? ਅਤੇ ਉਹਦੇ ਪਾਪੇ ਦੇ ਅੱਖਾਂ ਦੇ ਵਿੱਚੋਂ ਪਾਣੀ ਆ ਗਿਆ ਅਤੇ ਉਹਨੂੰ ਉਹ ਗੱਲ ਯਾਦ ਆ ਗਈ ਜਿਹੜੀ ਕਿ ਉਹਦੇ ਆਪਦੇ ਮਿੱਤਰ ਨੂੰ ਮਾਰਿਆ ਸੀਗਾ ਜ਼ਹਿਰ ਦੇ ਕੇ। ਉਸ ਕਰਕੇ ਇਹੀ ਕਹਿੰਦੇ ਆ ਵੀ ਜੇਕਰ ਆਪਾਂ ਕਿਸੇ ਦਾ ਮਾੜਾ ਕਰਦੇ ਹਾਂ ਨਾ, ਸਣੇ ਵਿਆਜ ਆਪਾਂ ਨੂੰ ਉਹ ਲਾਹੁਣਾ ਪੈਂਦਾ। ਇਹ ਨਹੀਂ ਹੁੰਦਾ ਵੀ ਤੁਸੀਂ ਉਸ ਟਾਈਮ ਤਾਂ ਖੁਸ਼ ਹੋ ਗਏ, ਚੀਜ਼ਾਂ ਲੈ ਲਈਆਂ, ਪਰ ਇਹ ਵੀ ਸੋਚ ਲਿਆ ਕਰੋ ਵੀ ਇਹ ਜਿਹੜੀ ਤੁਹਾਡੇ 'ਤੇ ਆਉਣੀ ਆਉਣੀ ਹੈ ਇੱਕ ਦਿਨ।